ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਮੇਰੇ ਵੱਲੋਂ ਆਪ ਸਭ ਨੂੰ ਮਾਘੀ ਅਤੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਲੋਹੜੀ ਹੈ ਤੇ ਆਪਾਂ ਆਪਣੀ ਨਾਨੀ ਪਰੀ ਦੀ ਲੋਹੜੀ ਵੰਡੀ ਹੈ। ਸਾਨੂੰ ਕੁੜੀਆਂ ਅਤੇ ਮੁੰਡਿਆਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ, ਕੁੜੀਆਂ ਵੀ ਸਮਾਨ ਹੀ ਹੁੰਦੀਆਂ ਹਨ, ਇਹ ਵੀ ਬਹੁਤ ਕੰਮ ਕਰਦੀਆਂ ਹਨ। ਤਾਂ ਇਸੇ ਕਾਰਨ ਆਪਾਂ ਅੱਜ ਲੋਹੜੀ ਦੇ ਤਿਉਹਾਰ ਨੂੰ ਮੁੱਖ ਰੱਖ ਕੇ ਪੂੜੇ ਵੀ ਬਣਾਏ ਹਨ ਤੇ ਪੂੜੇ ਆਪਣੇ ਬਣ ਰਹੇ ਆ, ਤੁਸੀਂ ਵੇਖ ਸਕਦੇ ਆ। ਤੇ ਪੂੜਾ ਆਪਣਾ ਬਣਨ ਨੂੰ ਤਿਆਰ ਹੀ ਹੈ, ਪੂੜਾ ਆਪਣਾ ਬਣ ਕੇ ਤਿਆਰ ਹੋ ਚੁੱਕਿਆ। ਤੇ ਹੁਣ ਆਪਾਂ ਇਸ ਨੂੰ ਤੁਹਾਨੂੰ ਚੈੱਕ ਕਰਕੇ ਵਿਖਾਵਾਂਗੇ। ਇਹ ਵੇਸਣ ਦੇ ਪੂੜੇ ਹਨ, ਤੁਸੀਂ ਵੀ ਆਪਣੇ ਘਰੇ ਬਣਾ ਸਕਦੇ ਆ। ਇਹ ਬਹੁਤ ਹੀ ਸਵਾਦ ਬਣਿਆ ਹੈ ਤੇ ਤੁਸੀਂ ਬਣਾ ਸਕਦੇ ਆ। ਇਹ ਆਪਣੀਆਂ ਬੱਕਰੀਆਂ ਤੇ ਇਹ ਠੰਡ ਮਨਾ ਰਹੀਆਂ ਨੇ ਤੇ ਮੇਮਣੇ ਆਪਣੇ ਅੰਦਰ ਤਾੜੇ ਪਏ ਆ। ਤੇ ਇਹ ਥੋੜ੍ਹੀ ਜਿਹੀ ਠੰਡ ਆ ਅੱਜ, ਤੇ ਇਸ ਕਰਕੇ ਆਪਾਂ ਅੱਜ ਲੋਹੜੀ ਵੀ ਬਾਲਾਂਗੇ, ਤੁਹਾਨੂੰ ਲੋਹੜੀ ਵੀ ਵਿਖਾਵਾਂਗੇ। ਤੇ ਆਪਾਂ ਹੁਣ ਲੋਹੜੀ ਬਾਲ ਲਈ ਹੈ। ਮੈਂ ਤਿਲ ਪਾਉਣ ਆਇਆ ਹਾਂ ਤੇ ਨਾਲੇ ਮੈਂ ਨਾਲ ਹੀ ਹੱਥ ਸੇਕ ਰਿਹਾ ਹਾਂ। ਤੇ ਤਿਲ ਆਪਾਂ ਪਾ ਦਿੱਤੇ ਨੇ ਤੇ ਇਹ ਆਪਣਾ ਲੋਹੜੀ ਦਾ ਸਮਾਨ ਤੁਸੀਂ ਵੇਖ ਸਕਦੇ ਆ। ਤੇ ਆਪਣੇ ਆਂਢ ਗੁਆਂਢ ਦੇ ਮੁੰਡੇ ਵੀ ਆ ਗਏ ਨੇ ਲੋਹੜੀ ਤੇ ਤਿਲ ਪਾਉਣ ਤੇ ਹੱਥ ਸੇਕਣ ਆਪਦੇ। ਤੇ ਤੁਸੀਂ ਦੇਖ ਸਕਦੇ ਆ, ਇੱਥੇ ਹੀ ਆਪਣਾ ਅੱਜ ਦਾ vlog।